ਨਮਸਕਾਰ ਤੇ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ ਪੰਜਾਬ ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਗੱਲ, ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਲਗਾਤਾਰ ਜਾਰੀ ਹੈ। ਇਸ ਤਹਿਤ ਅੱਜ ਲੁਧਿਆਣਾ ਦੇ ਵਿੱਚ ਵੱਡੀ ਕਾਰਵਾਈ ਦੇਖਣ ਨੂੰ ਮਿਲੀ। ਇੱਕੋ ਸਮੇਂ ਤਿੰਨ ਥਾਵਾਂ ਤੇ ਬੁਲਡੋਜ਼ਰ ਦੀ ਕਾਰਵਾਈ ਕੀਤੀ ਗਈ ਹੈ। ਤਸਕਰਾਂ ਦੀ ਜਾਇਦਾਦ ਤੇ ਪੀਲਾ ਪੰਜਾ ਚਲਾਇਆ ਗਿਆ ਹੈ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਇਹ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ। ਹੁਣ ਤੱਕ ਇੱਕ ਸੌ ਤੇਈ ਤਸਕਰਾਂ ਦੇ ਘਰਾਂ ਤੇ ਪੀਲਾ ਪੰਜਾ ਚਲਾਇਆ ਜਾ ਚੁੱਕਾ ਹੈ। ਤਾਂ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਲਗਾਤਾਰ ਜਾਰੀ ਹੈ। ਸਰਕਾਰ ਐਕਸ਼ਨ ਲੈਂਦੀ ਹੋਈ ਨਜ਼ਰ ਆ ਰਹੀ ਹੈ, ਪੁਲਿਸ ਐਕਸ਼ਨ ਲੈਂਦੀ ਹੋਈ ਨਜ਼ਰ ਆ ਰਹੀ ਹੈ। ਇਸ ਤਹਿਤ ਅੱਜ ਲੁਧਿਆਣਾ ਦੇ ਵਿੱਚ ਵੱਡੀ ਕਾਰਵਾਈ ਦੇਖਣ ਨੂੰ ਮਿਲੀ। ਇੱਕੋ ਸਮੇਂ ਤਿੰਨ ਥਾਵਾਂ ਤੇ ਬੁਲਡੋਜ਼ਰ ਦੀ ਇਹ ਕਾਰਵਾਈ ਦੇਖਣ ਨੂੰ ਮਿਲੀ ਹੈ। ਤਸਕਰਾਂ ਦੀ ਜਾਇਦਾਦ ਤੇ ਪੀਲਾ ਪੰਜਾ ਚਲਾਇਆ ਗਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਇਹ ਵੱਡੀ ਕਾਰਵਾਈ ਹੈ। ਹੁਣ ਤੱਕ ਇੱਕ ਸੌ ਤੇਈ ਤਸਕਰਾਂ ਦੇ ਘਰਾਂ ਤੇ ਪੀਲਾ ਪੰਜਾ ਚਲਾਇਆ ਜਾ ਚੁੱਕਾ ਹੈ। ਤਾਂ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਾਰੀ ਹੈ। ਨਸ਼ਿਆਂ ਤੇ ਨਕੇਲ ਕਸਣ ਦੇ ਲਈ, ਨਸ਼ਾ ਤਸਕਰਾਂ ਤੇ ਨਕੇਲ ਕਸਣ ਦੇ ਲਈ ਬੁਲਡੋਜ਼ਰ ਐਕਸ਼ਨ ਜਿਹੜਾ ਹੈ ਉਹ ਕੀਤਾ ਜਾਂਦਾ ਹੈ ਪੁਲਿਸ ਦੇ ਵੱਲੋਂ। ਜਿਹੜੇ ਵੀ ਨਸ਼ਾ ਤਸਕਰ ਨੇ, ਜਿਨ੍ਹਾਂ ਦੇ ਘਰ ਨਸ਼ਿਆਂ ਦੀ ਖਰੀਦ ਫਰੋਖਤ ਦੇ ਪੈਸਿਆਂ ਦੇ ਨਾਲ ਬਣਾਏ ਜਾਂਦੇ ਨੇ, ਉਹਨਾਂ ਨੂੰ ਢਾਹ ਦਿੱਤਾ ਜਾਂਦਾ ਹੈ ਬੁਲਡੋਜ਼ਰ ਦੇ ਨਾਲ। ਤੇ ਅੱਜ ਵੀ ਤਿੰਨ ਥਾਵਾਂ ਤੇ ਇਕੱਠਾ ਪੀਲਾ ਪੰਜਾ ਚਲਾਇਆ ਗਿਆ ਹੈ। ਨਸ਼ਾ ਤਸਕਰਾਂ ਦੇ ਨਾਂ ਸਾਹਮਣੇ ਆਏ ਨੇ ਤੇ ਲਗਾਤਾਰ ਪੰਜਾਬ ਪੁਲਿਸ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਹੈ। ਹੁਣ ਤੱਕ ਕਈ ਲੋਕਾਂ ਨੂੰ ਫੜਿਆ ਜਾ ਚੁੱਕਾ ਹੈ ਤੇ ਅੱਜ ਤਿੰਨ ਥਾਵਾਂ ਤੇ ਲੁਧਿਆਣਾ ਦੇ ਵਿੱਚ ਬੁਲਡੋਜ਼ਰ ਚਲਾਇਆ ਗਿਆ। ਤਾਂ ਨਸ਼ੇ ਨੂੰ ਅੱਗੇ ਹੋਰ ਜ਼ਿਆਦਾ ਵਧਾਵਾ ਨਾ ਮਿਲੇ, ਇਸ ਕਰਕੇ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਤਾਂ ਇਸ ਖਬਰ ਤੇ ਅੱਗੇ ਜ਼ਿਆਦਾ ਜਾਣਕਾਰੀ ਲੈ ਕੇ ਸਾਡੇ ਨਾਲ ਸਾਡੇ ਸਹਿਯੋਗੀ ਅਨਮੋਲ ਗੁਲਾਟੀ ਜੁੜ ਗਏ ਨੇ। ਅਨਮੋਲ, ਕੀ ਕੁਝ ਜਾਣਕਾਰੀ? ਅੱਜ ਲੁਧਿਆਣਾ ਦੇ ਵਿੱਚ ਤਿੰਨ ਥਾਵਾਂ ਤੇ ਇਕੱਠਾ ਹੀ ਪੁਲਿਸ ਨੇ ਪੀਲਾ ਪੰਜਾ ਚਲਾ ਦਿੱਤਾ। ਨਸ਼ਾ ਤਸਕਰਾਂ ਖਿਲਾਫ ਇਹ ਵੱਡੀ ਕਾਰਵਾਈ ਦੇਖਣ ਨੂੰ ਮਿਲ ਰਹੀ ਹੈ।
ਬਿਲਕੁਲ ਦੇਖੋ, ਕਿਉਂਕਿ ਪੁਸ਼ਪਾ ਤੁਹਾਨੂੰ ਯਾਦ ਹੋਵੇਗਾ ਕਿ ਜਿਸ ਤਰੀਕੇ ਨਾਲ ਪੰਜਾਬ ਦੀ ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਵੱਲੋਂ ਜਾਰੀ ਹੈ, ਉਹਦੇ ਤਹਿਤ ਜੋ ਕੀ ਹੈ ਕਈ ਥਾਵਾਂ ਤੇ ਪਹਿਲਾਂ ਵੀ ਇਹੋ ਜਿਹੇ ਐਕਸ਼ਨ ਜੋ ਕੀ ਹੈ ਉਹ ਵੇਖਣ ਨੂੰ ਮਿਲੇ ਹੈ।
ਜੀ
ਅੱਜ ਜੋ ਕੀ ਹੈ ਕਿਉਂਕਿ ਖਾਸ ਤੌਰ ਤੇ ਜਿਹੜੇ ਲੁਧਿਆਣਾ ਦੇ ਵਿੱਚ ਪੀਲੇ ਪੰਜੇ ਚਲਾਏ ਗਏ, ਉਸ ਦੇ ਵਿੱਚ ਇਹ ਚੀਜ਼ ਵੇਖਣ ਨੂੰ ਮਿਲੀ ਹੈ ਕਿ ਜੋ ਜਿਹੜੇ ਤਸਕਰ ਆਇਡੈਂਟੀਫਾਈ ਕੀਤੇ ਗਏ ਨੇ, ਇਹ ਉਹ ਲੋਕ ਨੇ ਜੋ ਕਿ ਕਾਫੀ ਵੱਡੀ ਗਿਣਤੀ ਦੇ ਵਿੱਚ ਕਾਫੀ ਵੱਡੀ ਸਪਲਾਈ ਚੇਨ ਇੱਕ ਚਲਾ ਰਹੇ ਨੇ। ਤਾਂ ਉਹ ਸਪਲਾਈ ਚੇਨ ਨੂੰ ਕਿਸ ਤਰੀਕੇ ਨਾਲ ਤੋੜਿਆ ਜਾਵੇ, ਉਸ ਦੇ ਲਈ ਸਰਕਾਰ ਵੱਲੋਂ ਹੁਣ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ। ਤਾਂ ਉਸ ਕੋਸ਼ਿਸ਼ ਦੇ ਤਹਿਤ ਹੀ ਅੱਜ ਜੋ ਕੀ ਹੈ ਇਹ ਐਕਸ਼ਨ ਦੇਖਣ ਨੂੰ ਮਿਲਿਆ, ਜਿੱਥੇ ਕਿ ਤਿੰਨ ਮੇਜਰ ਥਾਵਾਂ ਤੇ ਜੋ ਕਿ ਇਹੋ ਜਿਹੇ ਲੋਕ ਸੀਗੇ ਜਿਨ੍ਹਾਂ ਵੱਲੋਂ ਕਾਫੀ ਜੋ ਕੀ ਹੈ ਪਹਿਲਾਂ ਵੀ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਨਸ਼ਾ ਜੋ ਕੀ ਹੈ ਉਹ ਪੰਜਾਬ ਦੇ ਵਿੱਚ ਵੰਡਿਆ ਜਾਵੇ, ਜਾਂ ਫਿਰ ਕਿਹਾ ਜਾ ਸਕਦਾ ਹੈ ਕਿ ਵੱਡੀ ਇੱਕ ਕੁਆਂਟੀਟੀ ਜੋ ਕੀ ਹੈ ਇਹਨਾਂ ਵੱਲੋਂ ਬਰਾਮਦ ਵੀ ਹੋਈ। ਤੇ ਇਨਪੁਟ ਇਹ ਸੀਗਾ ਕਿ ਇਹਨਾਂ ਵੱਲੋਂ ਕਾਫੀ ਜ਼ਿਆਦਾ ਜੋ ਕਿ ਨਸ਼ਾ ਹੈ ਉਹ ਪੰਜਾਬ ਦੇ ਵਿੱਚ ਵੰਡਿਆ ਜਾ ਰਿਹਾ ਸੀਗਾ, ਫੈਲਾਇਆ ਜਾ ਰਿਹਾ ਸੀਗਾ। ਉਸ ਚੀਜ਼ ਦੀ ਰੋਕਥਾਮ ਦੇ ਲਈ ਖਾਸ ਤੌਰ ਤੇ ਅੱਜ ਜੋ ਐਕਸ਼ਨ ਜੋ ਕੀ ਹੈ ਉਹ ਵੇਖਣ ਨੂੰ ਮਿਲਿਆ।
ਜੀ ਅਨਮੋਲ, ਤੇ ਹੁਣ ਤੱਕ ਦੱਸਿਆ ਜਾ ਰਿਹਾ ਹੈ ਕਿ ਇੱਕ ਸੌ ਤੇਈ ਘਰਾਂ ਤੇ ਬੁਲਡੋਜ਼ਰ ਚਲਾਇਆ ਜਾ ਚੁੱਕਾ ਹੈ। ਇੱਕ ਸੌ ਤੇਈ ਲੋਕਾਂ ਨੂੰ ਕੀ ਫੜਿਆ ਵੀ ਜਾ ਚੁੱਕਾ ਹੈ ਜਾਂ ਫਿਰ ਕੁਝ ਲੋਕ ਪਹਿਲਾਂ ਤੋਂ ਅੰਦਰ ਨੇ ਤੇ ਹੁਣ ਬਾਕੀ ਜਿਹੜੇ ਬਚੇ ਨੇ ਉਹਨਾਂ ਤੇ ਨਕੇਲ ਕਸੀ ਜਾ ਰਹੀ ਹੈ ਇਸੇ ਤਰੀਕੇ ਦੇ ਨਾਲ ਪੀਲਾ ਪੰਜਾ ਚਲਾ ਕੇ?
ਦੇਖੋ ਪੁਸ਼ਪਾ, ਇਹਦੇ ਵਿੱਚ ਕਈ ਲੋਕ ਇਹੋ ਜਿਹੇ ਨੇ ਜੋ ਕਿ ਪਹਿਲਾਂ ਹੀ ਗ੍ਰਿਫਤਾਰ ਹੋ ਚੁੱਕੇ ਨੇ, ਕਈ ਇਹੋ ਜਿਹੇ ਨੇ ਜੋ ਫਰਾਰ ਨੇ।
ਜੀ
ਮੁੱਖ ਤੌਰ ਤੇ ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ ਜਿਨ੍ਹਾਂ ਨੇ ਨਸ਼ਿਆਂ ਦਾ ਇਸਤੇਮਾਲ ਕਰਕੇ, ਨਸ਼ਾ ਦਾ ਵਪਾਰ ਕਰਕੇ ਜੋ ਕੀ ਹੈ ਆਪਣੇ ਘਰ ਬਣਾਏ, ਪ੍ਰਾਪਰਟੀਆਂ ਬਣਾਈਆਂ, ਉਹਨਾਂ ਦੀ ਪ੍ਰਾਪਰਟੀਆਂ ਨੂੰ ਜੋ ਕੀ ਹੈ ਉਹ ਢਾਇਆ ਜਾਏ, ਕਿਉਂਕਿ ਹੁਣ ਨਸ਼ਾ ਜੋ ਕੀ ਹੈ ਉਹ ਪੰਜਾਬ ਦੇ ਵਿੱਚ ਇੱਕ ਵਪਾਰ ਬਣਦਾ ਗਿਆ ਸੀਗਾ, ਤਾਂ ਉਸ ਵਪਾਰ ਨੂੰ ਜੋ ਕੀ ਹੈ ਰੋਕਿਆ ਜਾਵੇ। ਉਸ ਦੇ ਲਈ ਖਾਸ ਤੌਰ ਤੇ ਇਹ ਐਗਜ਼ਾਮਪਲ ਸੈੱਟ ਕੀਤਾ ਜਾ ਰਿਹਾ ਤਾਂ ਕਿ ਲੋਕੀ ਜੋ ਕੀ ਹੈ ਇਸ ਨੂੰ ਆਪਣਾ ਵਪਾਰ ਬਣਾਉਣ ਦੀ ਕੋਸ਼ਿਸ਼ ਜਿਹੜੇ ਕਰ ਰਹੇ ਨੇ ਉਹ ਇਸ ਚੀਜ਼ ਤੋਂ ਕਿਤੇ ਨਾ ਕਿਤੇ ਸੁਧਰਦੇ ਹੋਏ ਨਜ਼ਰ ਆਉਣ। ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਜੋ ਪ੍ਰਾਪਰਟੀਆਂ, ਜੋ ਘਰ ਨਸ਼ੇ ਦੇ ਕਾਰੋਬਾਰ ਦੇ ਕਰਕੇ ਬਣੇ ਆ, ਹੁਣ ਤਮਾਮ ਘਰਾਂ ਨੂੰ ਢਾਉਣ ਦੀ ਇਸ ਵਕਤ ਮੁਹਿੰਮ ਜੋ ਕਿ ਉਹ ਪੰਜਾਬ ਦੇ ਵਿੱਚ ਲਗਾਤਾਰ ਜਾਰੀ ਹੈ।
ਜੀ ਠੀਕ ਹੈ ਅਨਮੋਲ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ।